ਗੁਰਦੀਪਾ ਗੁਰਦੀਪਕੌਰ ਜੀ ਕਿੱਥੋਂ ਦੇ ਰਹਿਣਾ ਦੇ ਆਂ ਲੋਲੇ ਆ ਕੀ ਹੋਇਆ ਕੀ ਅੱਜ ਜਿਹਦੀ ਮੌਤ ਹੈ ਤੁਹਾਡੀ ਕੀ ਲੱਗਦੀ ਹੈ ਮੇਰੀ ਨੌ ਹੈ ਕਿਵੇਂ ਮੌਤ ਹੋਈ ਉਹਦੀ ਮੌਤ ਹਈ ਬਾਬੇ ਚੁਘੇਲ ਤੇ ਆਈ ਹੈ ਮੇਲਾ ਸਾਡੇ ਚਾਲਦਾ ਹੈ ਬਾਬੇ ਦੇ ਉੱਥੇ ਲੰਗਰ ਦੀ ਸੇਵਾ ਕਰਦੀ ਪਈ ਸੀ ਤੇ ਕੁੜੀਆਂ ਮੇਰੀਆਂ ਨਾਲ ਆਈਆਂ ਨੇ ਉਹ ਤੋਂ ਖਿੱਚੀ ਖਿੱਚੀ ਹੁੰਦਾ ਭਰਾ ਲਾਇਆ ਉਹਨੇ ਗੋਲੀਆਂ ਮਾਰੀਆਂ ਤੇ ਉਹਨੇ ਮਾਰ ਦਿੱਤੀ ਕਿਹਨੇ ਮਾਰੀਆਂ ਗੋਲੀਆਂ ਆਰ ਮਾਰਨੇ ਉਹ ਕੀ ਲੱਗਦਾ ਕੁੜੀ ਦਾ ਕੁੜੀ ਦਾ ਭਰਾ ਹੈ ਸੱਕਾ ਕਾਹ ਤੋਂ ਗੋਲੀ ਕਾਹ ਤੋਂ ਮਰੀ ਕੀ ਰੰਜਿਸ਼ ਕੀਤੀ ਹੈ ਉਹਨੇ ਲਾ ਮਰਜ਼ ਕਰਾਈ ਸੀ ਇੱਥੋਂ ਕਰਕੇ ਉਦੋਂ ਜਦੋਂ ਲਾ ਮੈਡੀ ਕਰਾਈ ਕਰੇ ਦੱਸਿਆ ਨਹੀਂ ਸੀਗਾ ਉਹਨਾਂ ਨੇ ਕਿੰਨਾ ਕਰ ਤੋਂ ਪਾਸੇ ਹੋ ਗਈ ਲਾ ਮੈਡੀ ਕਰਾਈ ਹਾਂਜੀ ਕੀ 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 ਕਹਿਣਾ ਚਾਹੋਗੇ ਹੂੰ ਮੰਗ ਕੀ ਕਰ ਲੈਣਾ ਚਾਹੀਦਾ ਮੰਗ ਕੀ ਹੁਣ ਕੋਈ ਇਹਦਾ ਮੁੱਲ ਪੈਣਾ ਚਾਹੀਦਾ ਮੇਰੀ ਐਡੀ ਨੌਜਵਾਨ ਨਾ ਉਹਨਾਂ ਨੇ ਮਾਰ ਕੇ ਛੱਡ ਦਿੱਤੀ ਇੱਕ ਇੱਕ ਪੁੱਤਰ ਇੱਕ ਇੱਕ ਮੇਰਾ ਬੱਚਾ ਇੱਕ ਇੱਕ ਮੇਰੀ ਨੌ ਮਾ ਮਾਮਲਾ ਕੀ ਹੋਇਆ ਕਤਲ ਹੋਇਆ ਕੁੜੀ ਦਾ ਕਾਦਾ ਰਹੇ ਦੌਲੇਵਾਲ ਜੋ ਅੱਜ ਤੋਂ 3 ਸਾਲ ਪਹਿਲਾਂ ਕੁੜੀਆਂ ਨੇ ਲਵ ਮੈਰਿਜ ਕਰਾਈ ਸੀ ਇਹ ਮਾਇਨਾਂ ਦੀ ਕੁੜੀ ਏ ਤੇ ਮੁੰਡਾ ਸੀ ਹਰਾਵਾ ਸਿੱਖਾਂ ਦਾ ਤੇ ਉਹਦੇ ਭਰਾਣੇ ਆ ਗੁਰਦੁਆਰੇ ਬਾਬੇ ਝੁਗਿਆਲੇ ਤਨਸੀ ਦਾਦਾ ਦਾ ਮੇਲਾ ਚੱਲਦਾ ਪਿਆ ਉੱਥੇ ਆਣ ਕੇ ਲੰਗਰ ਦੇ ਵਿੱਚ ਕੁੜੀਆਂ ਪਕਾਉਂਦੀ ਵੀ ਸੀ ਰੋਟੀਆਂ ਉੱਥੇ ਜਾ ਕੇ ਉਹਨੇ ਜਾਂਦੇ ਆ ਜਾ ਕੇ ਪਿਸਤੌਲ ਦੇ ਵਿੱਚ ਗੋਲੀਆਂ ਮਾਰੀਆਂ ਜਾ ਕੇ ਉਹਦੇ ਸਿਰ 'ਚੋਂ ਕਿੰਨੀਆਂ ਗੋਲੀਆਂ ਮਾਰੀਆਂ ਇਹ ਨਹੀਂ ਪਤਾ 2 2 ਮਾਰੀਆਂ ਗੋਲੀਆਂ ਜੀ ਕੌਣ ਸੀ ਘਾ ਮਾਰਨ ਵਾਲਾ ਜੀ ਇਹ ਉਹਦਾ ਭਰਾ ਜੀ ਸੱਗਾ ਭਰਾ ਸੀਗਾ ਸੱਗਾ ਭਰਾ ਹਾਂਜੀ ਕਾਰਨ ਕੀ ਕਰ ਰਿਹਾ ਕਾਰਨ ਚੱਕਦੇ ਸੀ ਇਸ ਗੱਲ ਦਾ ਕਾਰਨ ਇਹੋ ਹੀ ਸੀ ਵੀ ਜਿਹੜਾ ਉਹਨੇ ਲਾ ਮੇਰਜ ਕਰਾਈ ਸੀ ਆਪਦੇ ਮਰਜ਼ੀ ਨਾਲ ਵਿਆਹ ਕਰਾਇਆ ਸੀ ਇਹ ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ ਦੌਲੇਵਾਲ ਦੀ ਰਹਿਣ ਵਾਲੀ ਕੁੜੀ ਤੇ ਮੁੰਡਾ ਜੀ ਮੁੰਡਾ ਵੀ ਦੌਲੇਵਾਲ ਦਾ ਜੀ ਤੇ ਬੱਚਾ ਵੀ ਕੋਈ ਇਹਨਾਂ ਦੇ ਨਹੀਂ ਬੱਚਾ ਕੋਈ ਨਹੀਂ ਜੀ 3 ਸਾਲ ਪਹਿਲਾਂ ਵਿਆਹ ਹੋਇਆ ਸੀ 3 ਸਾਲ ਪਹਿਲਾਂ ਹਾਂਜੀ ਗੋਲੀਆਂ ਕਿੱਥੇ ਵਜੀਆਂ ਸੀ ਸਿਰ 'ਚ ਵਜੀਆਂ ਗੋਲੀਆਂ ਕਿੰਨੇ ਕੁ ਲੋਕ ਸੀਗੇ ਉਦੋਂ ਲੰਗਰ ਹਾਲ ਦੇ ਵਿੱਚ ਜਦੋਂ ਇਹਦੇ ਗੋਲੀਆਂ ਮਾਰੀਆਂ ਕਿਵੇਂ ਮਾਰੀਆਂ ਕੁਛ ਹੈ ਇਹਦੀ ਦੇਖਿਆ ਕੋਈ 100 200 ਅੰਦਾ ਹੋਊਗਾ ਬੀਬੀਆਂ ਆਉਣੀਆਂ ਬੀਬੀਆਂ ਆਉਣ ਦੀਆਂ ਜਦੋਂ ਗੋਲੀ ਚੱਲੀ ਡਰਦੇ ਭੱਜ ਭੁੱਜ ਗਏ ਕਿੰਨੀਆਂ ਗੋਲੀਆਂ ਮਾਰੀਆਂ ਦੋ ਦੋ ਗੋਲੀਆਂ ਮਾਰੀਆਂ ਜੀ ਤੁਸੀਂ ਭਾਜੀ ਕੀ ਨਾਮ ਹੈ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ ਮੇਰਾ ਨਾਮ ਮਰੀਕ ਸਿੰਘ ਹੈ ਜੀ ਦੌਲੇਵਾਲ ਦਾ ਮੈਂ ਰਹਿਣ ਵਾਲਾ ਥੋੜੀ ਚੱਲੀ ਗਈ ਇਹ ਕੌਣ ਲੱਗਦੇ ਤੁਹਾਡੇ ਕਿੱਦਾਂ ਗੋਲੀ ਚ ਇਹ ਸਾਡੇ ਲੜਕੀ ਦਾ ਗਵਾਹ ਈ ਹੈ ਦੋ ਘਰ ਛੱਡ ਕੇ ਸਾਡੇ ਨੇੜੇ ਦੇ ਈ ਹੈ ਇਹ ਮਹਿੰਦਰ ਸਿੰਘਾਂ ਦੀ ਕੁੜੀ ਸੀ ਤੇ ਰਾਮ ਸਿੰਘਾਂ ਦੇ ਮੁੰਡੇ ਨਾਲ ਇਹਨੇ ਕੁੜੀ ਨੂੰ ਵਿਆਹ ਕਰਵਾ ਲਿਆ ਸੀ 3 ਸਾਲ ਪਹਿਲਾਂ ਇਹ ਦਾ ਭਰਾ ਇਤਰਾਜ ਕਰਦਾ ਸੀ ਜਦੋਂ ਉਹ ਤੋਂ ਵਿਆਹ ਹੋਇਆ ਉਦੋਂ ਤੋਂ ਲੈ ਕੇ ਤਾਂ ਫਿਰ ਉਹ ਇੰਗਲੈਂਡ ਚਲਾ ਗਿਆ 3 ਸਾਲ 2 ਸਾਲ ਲਾ ਕੇ ਵਾਪਸ ਆ ਗਿਆ ਤੇ ਅੱਜ ਇਹ ਸਾਡੇ ਸਮਾਗਮ ਚੱਲ ਰਿਹਾ ਹੈ ਬਾਬਾ ਜੀ ਦੇ ਕੰਡ ਪਾਠ ਆਰੰਭ ਸੀ ਗੁਰਦੁਆਰਾ ਸਾਹਿਬ ਉੱਥੇ ਲੜਕੀ ਇਹ ਪਹੁੰਚੀ ਹੋਈ ਸੀ ਸੇਵਾ ਸੁਭਾ ਕਰਨਾ ਤੇ ਉਹਨੇ ਨੂੰ ਉਹ ਮੁੰਡਾ ਆਇਆ ਪੈਦਲ ਚੱਲ ਕੇ ਤੇ ਉਹ ਨਿਆਣਕੇ ਤੇ ਹਿੰਦੇ ਸਿਰ 'ਚ ਗੋਲੀਆਂ ਮਾਰਤੀਆਂ। ਕੌਣ ਸੀਗਾ ਮੁੰਡਾ ਜਿਹਦਾ? ਭਰਾ ਹੀ ਸੀਗਾ ਜੀ। ਸੱਗਾ ਭਰਾ ਜੀ। ਸੱਗਾ ਭਰਾ। ਗੋਲੀਆਂ ਕਿੱਥੇ ਮਾਰੀਆਂ ਜੀ ਕਦੋਂ? ਸਿਰ 'ਚ ਮਾਰੀਆਂ ਜੀ ਪਿਛਲੇ। ਕੁੜੀ ਕਿੱਥੇ ਸੀ ਉਦੋਂ? ਕੁੜੀ ਗੁਰਦੁਆਰਾ ਸਾਹਿਬ ਦੇ ਅੰਦਰ ਸੀ। ਲੰਗਰ ਚ ਲੰਗਰ ਹਾਲ ਦੇ ਬਾਹਰ ਖੜੀ ਸੀ। ਉੱਥੇ ਮਾਰੀ। ਹਾਂਜੀ ਹਾਂਜੀ। ਕਿਸਾਨ ਕੀ ਕਹਿ ਸਕਦੇਵੇਂ ਰੰਜਿਸ਼ ਕੋਈ ਹੈ ਕਿ ਲਵ ਮੈਰਿਜ ਕਰਕੇ ਲਵ ਮੈਰਿਜ ਕਰਕੇ ਹੋਰ ਨਹੀਂ ਕੋਈ ਇਹਨਾਂ ਦੀ ਦੁਸ਼ਮਣੀ ਹੈਗੀ। ਲਵ ਮੈਰਿਜ ਕਰਕੇ ਉਦੋਂ ਤੋਂ ਹੀ ਚੱਲ ਬਾਰ ਸੀ। ਹੋ ਗਈ। ਸਬ ਡਿਵੀਜ਼ਨ ਧਰਮਕੋੜ ਦੇ ਥਾਣਾ ਤੋਲੇਵਾਲ ਦੇ ਵਿੱਚ ਇੱਕ ਮਰਡਰ ਦੀ ਇਨਫੋਰਮੇਸ਼ਨ ਮਸੂਲ ਹੋਈ ਸੀ ਸਾਨੂੰ ਜਿਸ ਵਿੱਚ ਸਾਡੇ ਐਸਐਸਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ ਪ੍ਰੋਪਰਲੀ ਡੀਕਲੀ ਤੇ ਪਤਾ ਚੱਲਿਆ ਕਿ ਜਿਹੜੀ ਸਿਮਰਨ ਕੌਰ ਆਏ ਜੇ 23 ਸਾਲ ਇਹਦੀ ਜਿਹੜੀ ਗੋੜੀਆਂ ਮਾਰ ਕੇ ਦਾ ਮਰਡਰ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਵਜਾ ਰੰਜਿਸ਼ ਇਹ ਸਾਹਮਣੇ ਆਈ ਕਿ ਜਿਹੜਾ ਇਹਦਾ ਬ੍ਰਦਰ ਹਰਮਨ ਪੀਤਾ ਉਹਦੇ ਵੱਲੋਂ ਮਰਡਰ ਕੀਤਾ ਗਿਆ ਸੀ ਜਿਹੜੀ ਸਿਮਰਨ ਨੇ ਤਿੰਨ ਸਰਦਲਾਂ ਨਾਲ ਅਲੱਗ ਮੈਰਿਜ ਕਰਵਾਈ ਸੀ ਤੇ ਹਰਮਨ ਜਿਹੜਾ ਸੀ ਤੋਂ ਇਤਰਾਜ਼ ਕਰਦਾ ਸੀ ਤੇ ਉਹਦੇ ਸਬੰਧਤ ਜੀ ਉਹਨੇ ਇਹਦੇ ਅੱਜ ਗੋਲੀਆਂ ਮਾਰ ਕੇ ਮਰਡਰ ਕੀਤਾ ਜਿਹੜਾ ਹਰਮਨਪ੍ਰੀਤ ਆ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿਸਟਲ ਇਸ ਵਿੱਚ ਵਰਤਿਆ ਸੀ ਉਹ ਵੀ ਅਸੀਂ ਹਾਸਲ ਕਰ ਲਿਆ ਤੇ ਅੱਗੇ ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ ਤੇ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਦਰਮਾਨ ਲੈ ਕੇ ਅੱਗੇ ਫਰਦਰ ਜਿਹੜੀ ਕੋਸ਼ਿਸ਼ ਕੀਤੀ ਜਾਊਗੀ